ਕਿਹੜੀ ਜਗ੍ਹਾ ਤੋਂ ਤੁਸੀਂ ਆਏ ਹੋ?
ਮੇਰਾ ਨਾਮ ਗੁਰਨੇਕ ਸਿੰਘ ਹੈ ਜੀ।
ਜਿਹੜੀ ਇਹ ਸੇਵਾ ਚੱਲ ਰਹੀ, ਕਿੱਥੇ ਚੱਲ ਰਹੀ ਹੈ?
ਇਹ ਕਾਲੀ ਕੋਰੀਡੋਰ ਦੇ ਬਾਬਾ ਡੇਰਾ ਨਾਨਕ ਜਿਹੜੇ ਨੁਕਸਾਨ ਹੋਇਆ ਇਹ ਹੜ੍ਹ ਪੀੜਤਾਂ ਦਾ ਕਰਕੇ ਜੀ, ਉਹਦੇ ਬੰਨ ਧੁੱਸੀ ਦੇ ਟੁੱਟ ਗਏ ਆ ਜੀ। ਉਹ ਪੈਲੀਆਂ ਜਿਹੜੀਆਂ ਉਹ ਰੇਤਾ ਚੜ੍ਹ ਗਈ ਆ ਜੀ। ਤੇ ਇਸ ਕਰਕੇ ਸਾਡੇ ਬਾਬਾ ਜੀ ਵੱਲੋਂ, ਰਾਧਾ ਸਵਾਮੀ ਵੱਲੋਂ ਹੀ ਵੀ ਸੇਵਾ ਕਰੋ ਜਾ ਕੇ, ਜਿੱਥੇ ਜਿੱਥੇ ਹੜ੍ਹ ਪੀੜਤਾਂ ਦਾ ਨੁਕਸਾਨ ਹੋਇਆ ਉੱਥੇ ਉੱਥੇ ਪਹੁੰਚੋ ਜੀ। ਇਹ ਫਿਰ ਸਾਨੂੰ ਜੀ ਟਰੈਕਟਰ ਟਰਾਲੀਆਂ 10 ਦਿਨ ਦੀ ਸਾਡੀ ਸੇਵਾ ਹੁੰਦੀ ਆ ਜੀ। ਉਹਨਾਂ ਵੱਲੋਂ ਫਿਰ ਸਾਨੂੰ ਇਹ ਸੇਵਾ ਮਿਲੀ ਆ ਜੀ। ਕਾਫੀ ਟਰੈਕਟਰ ਲੈ ਕੇ ਜੋ ਸਾਡੇ ਜਥੇਦਾਰ ਸਾਰੇ ਇੱਥੇ ਪਹੁੰਚੇ ਆ ਜੀ। ਵੇਖੋ ਜਿੰਨੇ ਦਿਨ ਲੱਗਣਗੇ ਉਹ ਲਾਵਾਂਗੇ, ਜਿੱਥੇ ਜਿੱਥੇ ਬੰਨ ਵੱਜੂਗਾ ਜੀ।
ਪਲੇਨ ਕਰਕੇ ਜਾਵਾਂ।
ਤੇ ਪੂਰਾ ਵੀ ਜਿੱਥੇ ਵੀ ਇਹਨਾਂ ਦਾ ਇਲਾਕੇ ਦਾ ਜਿੱਥੇ ਜਿੱਥੇ ਵੀ ਸਾਨੂੰ ਆਖਣਗੇ, ਉੱਥੇ ਉੱਥੇ ਹੀ ਟਾਈਮ ਲਾ ਕੇ ਜਿੰਨਾ ਲੱਗੇ ਓਨਾ ਲਾਵਾਂਗੇ ਜੀ।
ਕਿਹੜੀ ਜਗ੍ਹਾ ਆਏ ਹੋ ਤੇ ਕਿਹੜੀ ਸੰਸਥਾ ਵੱਲੋਂ ਤੁਸੀਂ ਅੱਜ ਆਏ ਹੋ ਜੀ? ਕਾਹਦੀ ਸੇਵਾ?
ਇਹ ਜੀ ਕੋਰੀਡੋਰ ਲਾਗੇ ਅਸੀਂ ਬੰਨ੍ਹ ਟੁੱਟਿਆ ਸੀਗਾ ਜਿੱਥੇ ਡੇਰਾ ਬਾਬਾ ਨਾਨਕ ਕੋਰੀਡੋਰ ਲਾਗੇ। ਇੱਥੇ ਸਾਨੂੰ ਪਤਾ ਲੱਗਿਆ ਕਿ ਬੰਨ੍ਹ ਟੁੱਟਿਆ ਤੇ ਇਹਦੀ ਸੇਵਾ ਦੀ ਜ਼ਰੂਰਤ ਆ ਇੱਥੇ। ਤੇ ਸਾਨੂੰ ਬਾਬਾ ਜੀ ਰਾਧਾ ਸਵਾਮੀ ਬਿਆਸ ਵੱਲੋਂ ਸਾਡੀ ਸੰਗਤ ਨੂੰ ਸਾਰੀ ਨੂੰ ਹੁਕਮ ਹੈ ਕਿ ਜਿੱਥੇ ਕਿਤੇ ਵੀ ਹੜ੍ਹਾਂ ਦੌਰਾਨ ਆਮ ਲੋਕਾਂ ਦਾ ਨੁਕਸਾਨ ਹੋਇਆ, ਉੱਥੇ ਜਿਸ ਤਰ੍ਹਾਂ ਦੀ ਵੀ ਸੇਵਾ ਦੀ ਜ਼ਰੂਰਤ ਆ, ਉਹ ਸੰਗਤ ਸੇਵਾ ਕਰੇ। ਤੇ ਇਹਦੇ ਸਬੰਧ 'ਚ ਹੀ ਸਾਨੂੰ ਸਾਡਾ ਜਥਾ ਜਿਹੜਾ ਟਰੈਕਟਰ ਟਰਾਲੀਆਂ ਸੰਗਤ ਕੋਲ ਹੈਗੀਆਂ, ਜਿਨ੍ਹਾਂ ਕੋਲ ਟਰੈਕਟਰ ਨੇ, ਉਹਨਾਂ ਨੇ ਫੈਸਲਾ ਕੀਤਾ ਕਿ ਬਾਬਾ ਜੀ ਦੇ ਹੁਕਮਾਂ ਅਨੁਸਾਰ ਵੀ ਡੇਰਾ ਬਾਬਾ ਨਾਨਕ ਦੇ ਹਲਕੇ 'ਚ ਬੰਨ੍ਹ ਟੁੱਟਿਆ ਜਿੱਥੇ, ਉੱਥੇ ਪੈਲੀਆਂ 'ਚ ਬਹੁਤ ਰੇਤ ਪਈ ਆ ਤੇ ਜ਼ਿਮੀਂਦਾਰਾਂ ਦਾ ਜਿਹੜੀ ਆ ਉਹ ਬਹੁਤ ਨੁਕਸਾਨ ਹੋਇਆ। ਤੇ ਸਾਡੀ ਸੰਗਤ ਨੇ ਫੈਸਲਾ ਕੀਤਾ ਕਿ ਜਿਹੜਾ ਇੱਥੇ ਬੰਨ੍ਹ ਟੁੱਟਿਆ, ਇਹਦੀ ਬੰਨ੍ਹਣ ਵਾਸਤੇ ਮਿੱਟੀ ਦੀ ਜ਼ਰੂਰਤ ਆ ਤੇ ਪੈਲੀਆਂ ਨੂੰ ਸਾਫ਼ ਕਰਨਾ ਵੀ ਬੜਾ ਜ਼ਰੂਰੀ ਆ। ਤੇ ਉਹਦੇ ਕਰਕੇ ਅਸੀਂ ਵੱਡੀ ਗਿਣਤੀ 'ਚ ਟਰੈਕਟਰ ਕਰਾਹ ਲੈ ਕੇ ਆਏ ਆ ਇੱਥੇ ਤੇ ਬੰਨ੍ਹ ਨੂੰ ਪੂਰ ਰਹੇ ਆ, ਪੈਲੀਆਂ ਨੂੰ ਵੀ ਪੱਧਰਾ ਕਰ ਰਹੇ ਆ ਨਾਲ ਨਾਲ। ਠੀਕ ਹੈ ਜੀ।
ਸਰ, ਕਿੰਨੇ ਦਿਨ ਤੱਕ ਸੇਵਾ ਚੱਲੇਗੀ?
ਇਹ ਸੇਵਾ ਜਿੰਨੀ ਦੇਰ ਇਹ ਬੰਨ੍ਹ ਦਾ ਜਿਹਨੂੰ ਲੱਗਾ, ਇਹਦੀ ਸੇਵਾ ਕਰਾਂਗੇ ਜੀ, ਜਿੰਨਾ ਹੁਕਮ ਸਾਨੂੰ ਡੇਰੇ ਵੱਲੋਂ ਜੋ ਵੀ ਉਹ ਹੋਏਗਾ। ਹੋਰ ਉਹਨਾਂ ਦੇ ਹੁਕਮਾਂ ਅਨੁਸਾਰ ਜਬਤ 'ਚ ਰਹਿੰਦੇ ਆ, ਸਾਰੀ ਸਾਡੀ ਸੰਗਤ ਲੱਗੀ ਆ ਟਰੈਕਟਰਾਂ ਤੇ।